ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਮਿਲੂਗੀ ਜੀ ਤੇ ਗਾਜਰਾਂ ਦੀ ਸਬਜ਼ੀ ਦੀ ਰੈਸਪੀ। ਤੇ ਸਵੇਰੇ ਬਣਾਈ ਸੀਗੀ ਅਸੀਂ ਕਣਕ ਦੀ ਰੋਟੀ ਤੇ ਹੁਣ ਅਸੀਂ ਸ਼ਾਮ ਨੂੰ ਬਣਾਈ ਮੱਕੀ ਦੀ ਰੋਟੀ। ਤੇ ਤੁਹਾਨੂੰ ਸਾਰਾ ਕੁਝ ਬਲੌਗ 'ਚ ਦੇਖਣ ਨੂੰ ਮਿਲੂਗਾ ਤੇ ਨਾਲ ਦੀ ਨਾਲ ਵਿੱਚ ਕਾਕੂ ਵੀ ਆਇਆ ਸੀਗਾ ਤੇ ਬਲੌਗ 'ਚ ਤੁਹਾਨੂੰ ਉਹ ਵੀ ਮਿਲੂਗਾ ਜੀ ਦੇਖਣ ਨੂੰ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਪੂਰਾ ਬਲੌਗ ਦੇਖਿਓ ਜੀ ਤੇ ਸਾਨੂੰ ਦੱਸਿਓ ਵੀ ਬਲੌਗ ਕਿਵੇਂ ਦਾ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਆ ਜਾਓ ਜੀ, ਤੁਹਾਨੂੰ ਅੱਗੇ ਦਿਖਾਈਏ ਜੀ ਬਲੌਗ 'ਚ ਗਾਜਰਾਂ ਦੀ ਸਬਜ਼ੀ ਦੀ ਰੈਸਪੀ। ਤੇ ਲਓ ਜੀ, ਇੱਧਰ ਤੇਲ ਗਰਮ ਹੋ ਗਿਆ ਤੇ ਅੱਜ ਲੱਗੇ ਜੀ ਅਸੀਂ ਗਾਜਰਾਂ, ਗੋਭੀ ਤੇ ਆਲੂਆਂ ਦੀ ਸਬਜ਼ੀ ਬਣਾਉਣ। ਤੇ ਮਸਾਲਾ ਤਿਆਰ ਹੋ ਗਿਆ ਜੀ ਸਾਡਾ ਇੱਧਰ ਤੇ ਆਹ ਪਏ ਟਮਾਟਰ ਤੇ ਹੁਣ ਪਾਉਂਗੇ ਅਸੀਂ ਇਹ 'ਚ ਜੀਰਾ। ਚਲੋ ਜੀ, ਜਿੰਨੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ। ਲਓ ਜੀ, ਇੱਧਰ ਮਸਾਲਾ ਤਿਆਰ ਹੋ ਗਿਆ ਤੇ ਹੁਣ ਪਾਉਂਗੇ ਇਹ 'ਚ ਹਲਦੀ। ਤੇ ਨਮਕ।
ਤੇ ਹੁਣ ਪਾਉਂਗੇ ਅਸੀਂ ਟਮਾਟਰ ਇਹ 'ਚ ਕਟਿੰਗ ਕਰਕੇ। ਤੇ ਪਹਿਲਾਂ ਟਮਾਟਰ ਕੱਟ ਲਈਏ ਤੇ ਮਿਲਦੇ ਹਾਂ ਜੀ ਤੁਹਾਨੂੰ ਫੇਰ ਥੋੜ੍ਹੀ ਦੇਰ ਸਾਡਾ ਮਸਾਲਾ ਤਿਆਰ ਹੁੰਦਾ ਹੈ ਜੀ। ਲਓ ਜੀ, ਹੁਣ ਐਡ ਕਰੂੰਗੇ ਅਸੀਂ ਟਮਾਟਰ। ਤੇ ਥੋੜ੍ਹਾ ਜਿਹਾ ਪਾਉਂਗੇ ਅਸੀਂ ਪਾਣੀ। ਬਸ ਇਹਨੂੰ ਭਿਜਾਉਣ ਵਾਸਤੇ ਜੀ। ਤੇ ਚਲੋ ਜੀ, ਹੁਣ ਜਦੋਂ ਸਾਡਾ ਮਸਾਲਾ ਤਿਆਰ ਹੋ ਜਾਊਗਾ, ਪਾਣੀ ਸੁੱਕ ਜਾਊਗਾ ਜੀ, ਤੇ ਤੁਹਾਨੂੰ ਮਿਲਦੇ ਆ ਜੀ ਫੇਰ। ਲਓ ਜੀ, ਇੱਧਰ ਸਾਡਾ ਮਸਾਲਾ ਤਿਆਰ ਹੋ ਗਿਆ ਤੇ ਹੁਣ ਪਾਉਂਗੇ ਅਸੀਂ ਇਹ 'ਚ ਗਾਜਰਾਂ ਗੋਭੀ ਕੱਟੇ ਹੋਏ, ਧੋ ਕੇ ਰੱਖੇ ਹੋਏ ਜੀ। ਤੇ ਤੇ ਲਓ ਜੀ, ਇੱਧਰ ਸਾਡਾ ਸਬਜ਼ੀ ਲੱਗ ਗਿਆ ਜੀ ਤੜਕਾ। ਤੇ ਹੁਣ ਜਦੋਂ ਸਬਜ਼ੀ ਬਣ ਕੇ ਹੋ ਜੂਗੀ ਤਿਆਰ, ਤੇ ਤੁਹਾਨੂੰ ਮਿਲੂੰਗੇ ਜੀ ਫੇਰ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ ਗਾਜਰਾਂ ਦੀ ਜੀ। ਤੇ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣੀ ਜੀ, ਗਾਜਰਾਂ ਦੀ ਸਬਜ਼ੀ ਬਣ ਗਈ। ਤੇ ਇੱਧਰ ਮੈਂ ਨਾਲ ਦੀ ਨਾਲ ਬਣਾ ਲਿਆ ਜੀ ਗਰਮ ਗਰਮ ਪ੍ਰਸ਼ਾਦਾ। ਤੇ ਚਲੋ ਜੀ, ਹੁਣ ਮੈਂ ਰਸੋਈ ਸਾਫ਼ ਕਰ ਲਵਾਂ ਜੀ ਥੋੜ੍ਹਾ ਜਿਹਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਇੱਧਰ ਚਾਹ ਵੀ ਬਣ ਗਈ ਜੀ। ਤੇ ਚਲੋ ਹੁਣ ਮੇਰਾ ਸਾਰਾ ਕੰਮ ਨਿਬੜ ਗਿਆ, ਮੈਂ ਰਸੋਈ ਸਾਫ਼ ਕਰ ਲਵਾਂ ਜੀ, ਤੇ ਮਿਲਦੇ ਆ ਜੀ ਤੁਹਾਨੂੰ ਰਸੋਈ ਸਾਫ਼ ਕਰਨ ਤੋਂ ਬਾਅਦ।
ਤੇ ਲੋ ਜੀ, ਸਿੰਮੂ ਚਲੇ ਗਈ ਜੀ ਸਕੂਲ ਤੇ ਸੁਖਵਿੰਦਰ ਵੀ ਚਲੇ ਗਿਆ ਜੀ ਡਿਊਟੀ। ਤੇ ਹੁਣ ਮੈਂ ਝਾੜੂ ਲਗਾ ਲਿਆ ਜੀ ਅੰਦਰ ਤੇ ਬਾਹਰ ਵਿਹੜਾ ਰਹਿ ਗਿਆ ਸੁੰਬਰਨੇ ਨੂੰ, ਵਿਹੜਾ ਸੁੰਬਰੂਗੇ ਜੀ ਤੇ ਫਿਰ ਲਗਾਉਂਗੇ ਜੀ ਪੋਚੇ। ਤੇ ਤੁਹਾਨੂੰ ਮਿਲਾਉਂਗੇ ਜੀ, ਸਾਡੇ ਘਰ ਆਏ ਜੀ ਨਵੇਂ ਗੈਸਟ ਤੇ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ ਜੀ। ਤੁਸੀਂ ਗੈਸ ਕਰਿਓ ਵੀ ਕੌਣ ਹੈ ਤੇ ਤੁਹਾਨੂੰ ਮੈਂ ਮਿਲਾ ਤਾਂ ਦੇਣਾ ਹੀ ਹੈ ਜੀ ਕੌਣ ਹੈ ਜੀ। ਤੇ ਮਿਲੋ ਜੀ ਪਹਿਲਾਂ ਸਾਡੇ ਗੈਸਟ ਨਾਲ, ਜਿਹੜੇ ਸਾਡੇ ਗੈਸਟ ਆਏ ਵੇ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਮਿਲੋ ਜੀ ਕਾਕੂ ਨੂੰ ਜੀ। ਤੇ ਕਾਕੂ ਆਇਆ ਸੀਗਾ ਜੀ ਚੰਡੀਗੜ੍ਹ ਤੇ ਇਹਨੂੰ ਕੁਝ ਕੰਮ ਸੀਗਾ ਕੱਲ ਚੰਡੀਗੜ੍ਹ ਤੇ ਮੇਰੇ ਕੋਲ ਵੀ ਆ ਗਿਆ ਤਾਂ ਮੈਂ ਕਿਹਾ ਆਈ ਜਾ ਤੂੰ, ਨੇੜੇ ਤਾਂ ਆਇਆ ਵਾ ਇਹ। ਮੈਂ ਕਿਹਾ ਮੈਨੂੰ ਵੀ ਮਿਲ ਜੀ। ਫਿਰ ਰਾਤ ਰੱਖ ਲਿਆ ਸੀ ਅਸੀਂ ਤੇ ਰਾਤ ਅਸੀਂ ਬਲੌਗ ਨਹੀਂ ਸ਼ੂਟ ਕਰਿਆ ਸੀਗਾ ਜੀ ਤੇ ਹੁਣ ਲੱਗੇ ਜੀ ਅਸੀਂ ਬਲੌਗ ਸ਼ੂਟ ਕਰਨ। ਤੇ ਮਿਲੋ ਜੀ ਕਾਕੂ ਨਾਲ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਫਿਰ ਕੀ ਹਾਲ ਹੈ ਪਹਾੜ ਦਾ?
ਵਧੀਆ ਵਧੀਆ।
ਠੰਡ ਠੁੰਡ ਕਹੀ ਜੀ ਹੈ?
ਠੰਡ ਵਾ ਵਧੀਆ ਹੈ ਐਨ, ਇੱਧਰ ਤੇ ਜ਼ਿਆਦਾ ਉੱਧਰ ਠੰਡ।
ਇੱਧਰ ਨਹੀਂ ਹੈਗੀ ਇੰਨੀ ਨਾ?
ਇੱਧਰ ਨਹੀਂ ਹੈਗੀ ਇੰਨੀ, ਉੱਧਰ ਜ਼ਿਆਦਾ ਹੋਊਗੀ।
ਤੇ ਰਾਤ ਲੇਟ ਆਇਆ ਸੀਗਾ ਜੀ, ਰਾਤ ਅਸੀਂ ਬਲੌਗ ਨਹੀਂ ਸ਼ੂਟ ਕਰਿਆ ਤੇ ਅਸੀਂ ਹੁਣ ਲੱਗੇ ਜੀ ਬਲੌਗ ਸ਼ੂਟ ਕਰਨ ਤੇ ਹੁਣ ਇਹਦੀ ਵਾਪਸ
ਜਾਣੇ ਦੀ ਤਿਆਰੀ ਵੀ ਮੇਰੀ।
ਆਇਆ ਬਾਅਦ ਚ, ਪਹਿਲਾਂ ਹੀ ਜਾਣੇ ਦੀ ਤਿਆਰੀ ਵੀ ਕਰ ਲਈ, ਕਹਿੰਦਾ ਹੁਣ ਮੈਂ ਜਾਣਾ ਵੀ ਵਾਪਸ। ਮੈਂ ਤਾਂ ਕਹਿੰਦੀ, ਮੈਂ ਕਿਹਾ ਰਹਿ ਜਾ ਇੱਕ ਦੋ ਦਿਨ, ਕਹਿੰਦਾ ਨਾ, ਫਿਰ ਪਿੱਛੇ ਮੰਮੀ ਇਕੱਲੀ ਆ। ਹਾਂ, ਮੰਮੀ ਦਾ ਵੀ ਔਖਾ ਪਿੱਛੇ, ਫਿਰ ਮੰਮੀ ਨੂੰ ਡੰਗਰ ਬੱਕਰਿਆਂ ਦਾ ਔਖਾ ਹੋ ਜਾਂਦਾ, ਘਰ ਦਾ ਕੰਮ ਵੀ ਹੈ ਤੇ ਫਿਰ ਉਹਦੇ ਕਰਕੇ ਇਹਨੂੰ ਵਾਪਸ ਜਾਣਾ ਪੈਣਾ ਜੀ, ਹਨਾ, ਫਿਰ ਸਰਦਾ ਨਹੀਂ ਘਰ। ਤੇ ਹੁਣ ਡੈਡੀ ਵੀ ਚਲੇ ਗਏ ਜੀ ਫੇਰ ਗੱਡੀ ਤੇ, ਤੇ ਡੈਡੀ ਨੂੰ ਇੱਕ ਫਿਰ ਗੱਡੀ ਤੇ ਡਰਾਈਵਰ ਨਹੀਂ ਮਿਲਿਆ ਕੋਈ ਵੀ ਨਹੀਂ ਜੀ, ਤੇ ਉਹਦੇ ਕਰਕੇ ਸਾਨੂੰ ਫਿਰ ਡੈਡੀ ਨੂੰ ਗੱਡੀ 'ਤੇ ਜਾਣਾ ਪਿਆ ਤੇ ਕਾਕੂ ਜਾਊਗਾ ਜੀ ਮੰਮੀ ਕੋਲ। ਜੇ ਗੱਡੀ 'ਤੇ ਡਰਾਈਵਰ ਆ ਗਿਆ ਫਿਰ ਕਾਕੂ ਨੇ ਚਲੇ ਜਾਣਾ ਜੀ ਮਸ਼ੀਨ ਤੇ, ਤੇ ਫਿਰ ਡੈਡੀ ਆ ਜਾਣਾ ਘਰ। ਤੇ ਚਲੋ ਜੀ, ਹੁਣ ਮੈਂ ਸੁੰਬਰੂੰਗੀ ਜੀ ਬਾਹਰ ਵਿਹੜਾ ਤੇ ਕਾਕੂ ਨੇ ਰੋਟੀ ਪਾਣੀ ਖਾ ਲਿਆ, ਚਾਹ ਪਾਣੀ ਪੀ ਲਿਆ ਤੇ ਹੁਣ ਇਹਦੀ ਤਿਆਰੀ ਹੈ ਜੀ ਵਾਪਸੀ ਦੀ। ਤੇ ਫੇਰ ਆਈ ਵਿੱਚ ਨੂੰ ਮਾਰ ਜੀ ਗੇੜਾ।
ਕੋਈ ਨਹੀਂ, ਮੈਂ ਫੇਰ ਆਉਂਗਾ।
ਹਾਂ, ਤੇ ਸਿੰਮੂ ਤਾਂ ਕਹਿੰਦੀ ਸੀ, ਕਹਿੰਦੀ ਰਹਿਣ ਦੇ ਕਾਕੂ ਮਾਮੂ ਨੂੰ, ਕਹਿੰਦੀ ਉਰੀ ਰੱਖ ਲੈ, ਮੈਨੂੰ ਲੈਣ ਆਊਗਾ, ਕਹਿੰਦੀ ਦੁਪਹਿਰ ਨੂੰ।
ਸਿੰਮੂ ਨੂੰ ਕਹਿਣਾ ਚੱਲ ਗਿਆ ਹੋਵੇ।
ਨਾ, ਉਹ ਤਾਂ ਮੈਨੂੰ ਕੱਲ ਵੀ ਕਹਿੰਦੀ ਸੀ, ਮੈਂ ਇਹਨੂੰ ਸਕੂਲ ਭੇਜਿਆ, ਮੈਂ ਕਿਹਾ, ਕਹਿੰਦੀ ਕਾਕੂ ਮਾਮੂ ਨੇ ਆਣਾ, ਕਹਿੰਦੀ ਸਕੂਲ ਨਹੀਂ ਜਾਣਾ ਅੱਜ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਨਾ ਤੂੰ ਸਕੂਲ ਜਾ, ਮੈਂ ਕਿਹਾ ਤੈਨੂੰ ਕਾਕੂ ਮਾਮੂ ਸਕੂਲ 'ਚ ਹੀ ਲੈਣ ਆਊਗਾ।
ਇਹਨੂੰ ਝੂਲੇ ਨੂੰ ਧੁੱਪਾਂ ਮਾ ਲਾਣਾ ਤਾਂ ਕੀ? ਧੁੱਪਾਂ ਹੀ।
ਧੁੱਪ 'ਚ ਤਾਂ ਅੰਦਰ ਤਾਂ ਲਾਇਆ ਤਾਂ, ਪਹਿਲਾਂ ਗਰਮੀਆਂ 'ਚ ਲਾਇਆ ਸੀਗਾ ਅਸੀਂ, ਗਰਮੀ 'ਚ ਬਾਹਰ ਧੁੱਪਾਂ ਨਹੀਂ ਹੁੰਦੀ ਬਹੁਤ, ਤਾਂ ਅਸੀਂ ਅੰਦਰ ਲਾਤਾ ਤਾਂ ਹੁਣ ਅੰਦਰ ਹੀ ਹੈ ਜਿੱਦਾਂ ਲੱਗਿਆ ਵਾ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਉਹ ਜੀ ਮਿਲੋ ਜੀ ਡੈਡੀ ਨਾਲ। ਸਤਿ ਸ਼੍ਰੀ ਅਕਾਲ ਬੁਲਾ ਦਿਓ ਡੈਡੀ।
ਸਤਿ ਸ਼੍ਰੀ ਅਕਾਲ ਜੀ।
ਤੇ ਐਦਾਂ ਤੁਹਾਨੂੰ ਕਾਕੂ ਪਤਾ ਹੀ, ਜਿਵੇਂ ਕਾਕੂ ਆਇਆ ਸੀਗਾ ਜੀ, ਤੇ ਡੈਡੀ ਚੱਲੇ ਜੀ ਕਾਕੂ ਨੂੰ ਛੱਡਣ, ਚੁੰਨੀ ਤਾਂ ਚੜਾ ਕੇ ਆਉਂਗੇ ਜੀ ਡੈਡੀ ਜੀ।
ਹਾਂ, ਮੈਂ ਛੱਡਿਆ ਉਹਨੇ ਚੁੰਨੀ ਬਸ।
ਹਾਂ, ਇੱਧਰ ਸਾਡੇ ਪਿੰਡ ਬੱਸ ਨਹੀਂ ਆਉਂਦੀ ਜੀ ਕੋਈ ਨਹੀਂ, ਉਹਦੇ ਕਰਕੇ ਪ੍ਰੋਬਲਮ ਹੈ ਥੋੜੀ ਜੀ। ਤੇ ਕੱਲ ਵੀ ਡੈਡੀ ਲੈ ਕੇ ਆਏ ਸੀਗੇ ਜੀ ਆਉਣ ਲੱਗੇ, ਜੇ ਕਾਕੂ ਆਇਆ ਸੀਗਾ, ਤੇ ਹੁਣ ਡੈਡੀ ਛੱਡ ਕੇ ਆਉਂਗੇ ਜੀ, ਬੱਸ ਚੜਾ ਕੇ ਆਉਂਗੇ ਜੀ। ਤੇ ਮੈਂ ਤਾਂ ਕਾਕੂ ਨੂੰ ਕਹਿੰਦੀ ਸੀ, ਮੈਂ ਕਿਹਾ ਰਹਿ ਜਾ, ਕਾਕੂ ਕਹਿੰਦਾ ਮੈਂ ਜਾਣਾ ਮੰਮੀ ਦਾ।
ਰਹਿ ਅੱਜ।
ਨਹੀਂ, ਜਾਣਾ ਪੈਣਾ, ਘਰ ਹੈ ਨਹੀਂ ਕੋਈ।
ਨਹੀਂ ਰਹਿ ਜਾਣਾ ਤਾਂ।
ਹੋਰ ਮੋਟਰ ਪਰ ਨੂੰ ਚੱਲਦੇ ਹੁਣ ਆਪਾਂ।
ਤੇ ਚਲੋ ਜੀ, ਫਿਰ ਡੈਡੀ ਛੱਡ ਆਵੇ ਜੀ ਕਾਕੂ ਨੂੰ, ਤੇ ਮੈਂ ਵੀ ਬਸ ਝਾੜੂ ਝੂੜੂ ਮਾਰ ਲਿਆ ਜੀ, ਵਿਹੜਾ ਸੁੰਬਰ ਲਿਆ ਤੇ ਹੁਣ ਮੈਂ ਲਾਉਂਗੀ ਜੀ ਪੋਚੇ। ਤੇ ਕਾਕੂ ਚੱਲਿਆ ਜੀ, ਕਾਕੂ ਦੀ ਘਰ ਵਾਪਸੀ ਜੀ।
ਚੱਲੋ, ਮੈਂ ਤਾਂ ਕਹਿੰਦਾ ਤੁਸੀਂ ਵੀ ਇੱਧਰ ਨੂੰ।
ਮੈਂ ਆਉਂਗੀ, ਮੇਲੇ ਨੂੰ ਆਉਂਗੀ ਮੈਂ, ਮਾਰਚ ਅਪ੍ਰੈਲ 'ਚ ਮੇਲਾ ਆਊਗਾ ਜਾਂ ਫਿਰ ਆਉਂਗੀ ਮੈਂ।
ਮੈਂ ਵੀ ਆਊਂਗਾ ਹੈ।
ਹਾਂ, ਨਾਲੇ ਸਿੰਮੂ ਨੂੰ ਛੁੱਟੀ ਹੈ।
ਆ ਜਾਣਾ ਨਾ ਹੁਣ ਕਹਾਂ। ਫਿਰ ਆ ਕੇ ਜਾਣਾ।
ਬਸ ਸਿੰਮੂ ਦੇ ਪੇਪਰ ਹੋ ਗਏ ਪੱਕੇ, ਉਹਦਾ ਵਿਹਲੀ ਹੈ, ਫਿਰ ਆ ਜਾਣਾ। ਛੁੱਟੀਆਂ ਹੋਣਗੀਆਂ ਜੀ।
ਪੱਕਾ 2-3 ਦਿਨ ਦੇ ਹਫ਼ਤੇ।
ਠੀਕ ਹੈ, ਠੀਕ ਹੈ। ਕੋਈ ਨਹੀਂ, ਜ਼ਰੂਰ ਆਵਾਂਗੇ।
ਮੈਂ ਦਿਖਾਊਂਗਾ ਤੁਹਾਨੂੰ ਉੱਪਰ ਦੀ ਬਹੁਤ ਤਕੜਾ।
ਨਾ, ਠੀਕ ਹੈ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅੱਜ ਲੱਗੇ ਜੀ ਅਸੀਂ ਮੱਕੀ ਦਾ ਪ੍ਰਸ਼ਾਦਾ ਬਣਾਉਣ। ਅਸੀਂ ਬਣਾਈ ਸੀਗੀ ਜੀ ਗਾਜਰਾਂ, ਗੋਭੀ, ਆਲੂ ਤੇ ਮਿਕਸ ਸਬਜ਼ੀ। ਤੇ ਮੈਂ ਸੋਚਿਆ ਕਿਉਂ ਨਾ ਅੱਜ ਸਬਜ਼ੀ ਨਾਲ ਜੀ ਮੱਕੀ ਦੀ ਰੋਟੀ ਬਣਾਈ ਜਾਵੇ ਤੇ ਵਧੀਆ ਲੱਗਦੀ ਜੀ। ਤੇ ਅਸੀਂ ਸਰਦੀਆਂ 'ਚ ਇੱਕ ਵਾਰੀ ਵੀ ਨਹੀਂ ਬਣਾਈ ਜੀ ਮੱਕੀ ਦੀ ਰੋਟੀ, ਤੇ ਅੱਜ ਮੈਂ ਬਣਾ ਲਈ ਜੀ। ਤੇ ਲਓ ਜੀ, ਗਰਮਾ ਗਰਮ ਪ੍ਰਸ਼ਾਦਾ ਬਣਨ ਲੱਗਿਆ ਜੀ ਮੱਕੀ ਦਾ। ਤੇ ਆ ਜਾਓ ਤੁਸੀਂ ਵੀ ਖਾ ਲਓ ਜੀ ਗਰਮਾ ਗਰਮ ਪ੍ਰਸ਼ਾਦਾ ਮੱਕੀ ਦਾ ਜੀ। ਤੇ ਆਹ ਦੇਖੋ, ਇੱਧਰ ਵੀ ਬਣ ਕੇ ਤਿਆਰ ਹੋ ਗਿਆ ਜੀ, ਐਨ ਫੁੱਲ ਫੁੱਲ ਕੇ ਰੋਟੀ ਆਉਂਦੀ ਹੈ ਜੀ ਗਰਮ ਗਰਮ। ਤੇ ਚਲੋ ਜੀ, ਹੁਣ ਮੈਂ ਬਣਾ ਲਵਾਂ ਜੀ ਗਰਮ ਗਰਮ ਪ੍ਰਸ਼ਾਦਾ ਮੱਕੀ ਦਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਸੀ ਤਾਂ ਮੈਨੂੰ ਹੱਥ ਨਾਲ ਮੱਕੀ ਦੀ ਰੋਟੀ ਬਣਾਉਣੀ ਨਹੀਂ ਆਉਂਦੀ ਜੀ, ਤੇ ਮੈਂ ਬਣਾਉਂਦੀ ਜੀ ਲਿਫਾਫੇ ਪਰ, ਤੇ ਮੈਨੂੰ ਲਿਫਾਫੇ ਪਰ ਮੇਰੇ ਤੋਂ ਵਧੀਆ ਬਣ ਜਾਂਦੀ ਜੀ। ਐ ਨਹੀਂ ਹੈਗਾ ਵੀ ਬਣਦੀ ਨਹੀਂ ਹੈਗੀ, ਪਰ ਮੈਂ ਲਿਫਾਫੇ 'ਤੇ ਹੀ ਬਣਾਉਂਦੀ, ਹੱਥ 'ਤੇ ਮੇਰੇ ਤੇ ਟੁੱਟ ਜਾਂਦੀ, ਤਾਂ ਫਿਰ ਮੈਂ ਲਿਫਾਫੇ ਪਰ ਬਣਾ ਲੈਂਦੀ ਜੀ। ਤੇ ਦੇਖੋ ਜੀ, ਐਨ ਗੋਲ ਗੋਲ ਪ੍ਰਸ਼ਾਦਾ ਬਣਨ ਲੱਗਿਆ ਵਾ ਜੀ ਮੱਕੀ ਦਾ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ, ਗਰਮ ਗਰਮ ਪ੍ਰਸ਼ਾਦਾ ਬਣਾ ਲਈਏ ਜੀ ਅਸੀਂ। ਤੇ ਇੱਧਰ ਮਿਲੋ ਜੀ ਸਾਡੀ ਹਰਸਿਮਰਨ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਤਿ ਸ਼੍ਰੀ ਅਕਾਲ ਬੁਲਾ ਦਿਓ ਪੁੱਤ, ਬੁਲਾਇਓ ਸਤਿ ਸ਼੍ਰੀ ਅਕਾਲ। ਤੇ ਲੱਗੀ ਆ ਜੀ ਪੁੱਠੀਆਂ ਸਿੱਧੀਆਂ ਐਕਟਿੰਗਾਂ ਕਰਨ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੀ ਅੱਜ। ਤੇ ਚਲੋ ਜੀ, ਇੱਧਰ ਮੈਂ ਬਣਾ ਲਵਾਂ ਜੀ ਮੱਕੀ ਦਾ ਪ੍ਰਸ਼ਾਦਾ ਗਰਮ ਗਰਮ, ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਮੱਕੀ ਦਾ ਪ੍ਰਸ਼ਾਦਾ ਬਣਾਉਣ ਲੱਗੇ ਸੀਗੇ ਜੀ, ਤੇ ਮੱਕੀ ਦਾ ਪ੍ਰਸ਼ਾਦਾ ਅਸੀਂ ਬਣਾ ਲਿਆ, ਤੇ ਆਹ ਲਾਸਟ ਰੋਟੀ ਹੈ ਜੀ। ਤੇ ਇੱਧਰ ਮੱਕੀ ਦਾ ਪ੍ਰਸ਼ਾਦਾ ਲੱਗਿਆ ਜੀ ਨਾਲ ਦੀ ਨਾਲ ਗਰਮ ਗਰਮ ਬਣਨ। ਤੇ ਆ ਜਾਓ ਜੀ ਤੁਸੀਂ ਸਾਡੀ YouTube family ਵੀ, ਗਰਮਾ ਗਰਮ ਪ੍ਰਸ਼ਾਦਾ, ਗਰਮਾ ਗਰਮ ਪ੍ਰਸ਼ਾਦਾ ਤੇ ਗਾਜਰਾਂ ਦੀ ਸਬਜ਼ੀ ਹੈ ਜੀ ਨਾਲ, ਗਾਜਰਾਂ ਗੋਭੀ ਦੀ। ਤੇ ਆ ਜਾਓ ਜੀ ਤੁਸੀਂ ਵੀ ਖਾ ਲਓ। ਤੇ ਉੱਧਰ ਦੇਖੋ ਜੀ, ਗਰਮਾ ਗਰਮ ਨਾਲ ਦੀ ਨਾਲ ਬਣਨ ਲੱਗਿਆ ਹੋਇਆ ਜੀ। ਤੇ ਹਜੇ ਸੁਖਵਿੰਦਰ ਆਇਆ ਨਹੀਂ ਡਿਊਟੀ ਤੇ, ਤੇ ਆਣੇ ਵਾਲੇ ਆ ਨਹੀਂ, 6 ਵੱਜ ਗਏ ਤੇ ਉਹ ਆ ਜਾਂਦੇ, ਕਈ ਵਾਰ 6:15 ਤੇ ਆ ਜਾਂਦੇ ਤੇ ਕਈ ਵਾਰ 6:20 ਤੇ ਆ ਜਾਂਦੇ ਜੀ। ਤੇ ਚਲੋ ਜੀ, ਅਸੀਂ ਪ੍ਰਸ਼ਾਦਾ ਬਣਾਈ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਸਿੰਮੂ ਕਹਿੰਦੀ ਮੈਂ ਮੱਕੀ ਦੀ ਰੋਟੀ ਨਹੀਂ ਖਾਣੀ ਤੇ ਮੈਨੂੰ ਕਣਕ ਦਾ ਪ੍ਰਸ਼ਾਦਾ ਬਣਾ ਕੇ ਦਿਓ। ਤੇ ਚਲੋ ਜੀ, ਹੁਣ ਮੈਨੂੰ ਕਣਕ ਦੀ ਰੋਟੀ ਬਣਾ ਕੇ ਦੇ ਦੇਵਾਂ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਫੋਟੋ ਖਾਣੀ, ਫੋਟੋ ਖਾਣੀ।
ਪਰੌਂਠਾ ਖਾਣਾ?
ਹਾਂ।
ਰਾਤ ਨੂੰ ਪਰੌਂਠਾ ਨਹੀਂ ਖਾਈਦਾ ਹੁੰਦਾ ਪੁੱਤ।
ਨਹੀਂ ਖਾਣੀ ਹੈ।
ਤੇ ਚਲੋ ਜੀ, ਮੈਂ ਇਹਨੂੰ ਬਣਾ ਦੇਵਾਂ ਜੀ ਗਰਮ ਗਰਮ ਪਰਾਂਠਾ ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਫੋਟੋ।
ਲਓ ਜੀ, ਸੁਖਵਿੰਦਰ ਵੀ ਪਹੁੰਚ ਗਏ ਜੀ ਡਿਊਟੀ ਤੋਂ, ਉਹ ਆ ਗਏ ਸੀਗੇ ਜੀ। ਤੇ ਹੁਣ ਲੱਗੇ ਜੀ ਇਹਨਾਂ ਨੇ ਆ ਕੇ ਕੱਪੜੇ ਕੁੱਪੜੇ ਚੇਂਜ ਕਰ ਲਏ ਤੇ ਹੁਣ ਲੱਗੇ ਜੀ ਰੋਟੀ ਖਾਣ। ਤੇ ਮੂੰਹ ਹੱਥ ਧੋ ਲਿਆ, ਫਰੈਸ਼ ਹੋ ਗਏ। ਤੇ ਹੁਣ ਮੈਨੂੰ ਖਾ ਕੇ ਦੱਸੂਗੇ ਜੀ। ਅੱਜ ਬਣਾਈ ਮੱਕੀ ਦੀ ਸਬਜ਼ੀ ਤੇ ਗਾਜਰਾਂ ਦੀ ਸਬਜ਼ੀ ਤੇ ਮਿਕਸ ਬਣਾਈ ਸੀਗੀ ਅਸੀਂ, ਨਾਲ ਨਿੰਬੂ ਦਾ ਅਚਾਰ ਤੇ ਅਦਰਕ ਦਾ। ਤੇ ਹੁਣ ਮੈਨੂੰ ਖਾ ਕੇ ਦੱਸੂਗੇ ਵੀ ਕਹੀ ਜਿਹੀ ਬਣੀ ਹੈ।
ਅੱਜ ਮੱਕੀ ਦੀ ਰੋਟੀ ਪਾਇਆ।
ਹੈ?
ਅੱਜ ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਪਾਇਆ। ਵਧੀਆ ਬਣੀ ਨਾ?
ਬਹੁਤ ਟੇਸਟੀ, ਇੱਕ ਨੰਬਰ ਹੈ।
ਸਬਜ਼ੀ ਤਾਂ ਤੁਸੀਂ ਸਵੇਰੇ ਵੀ ਖਾ ਗਏ ਸੀਗੇ, ਸਬਜ਼ੀ ਸਵੇਰੇ ਬਣਾਈ ਸੀਗੀ।
ਹਾਂਜੀ, ਸਵੇਰੇ ਵੀ ਖਾ ਕੇ, ਸਵੇਰੇ ਵੀ ਬਹੁਤ ਟੇਸਟੀ ਹੈ ਬਣੀ ਦੀ, ਹੁਣ ਵੀ ਬਹੁਤ ਟੇਸਟੀ ਹੈ। ਮੱਕੀ ਦੀ ਰੋਟੀ ਬਹੁਤ ਸਵਾਦ ਲੱਗ ਰਹੀ ਹੈ ਸਬਜ਼ੀ ਨਾਲ।
ਗੋਭੀ ਗਾਜ ਤੇ ਗਾਜਰਾਂ ਗੋਭੀ ਦੀ ਸਬਜ਼ੀ ਨਾਲ ਬਹੁਤ ਸਵਾਦ ਲੱਗਦੀ ਮੱਕੀ ਦੀ ਰੋਟੀ। ਤੇ ਅੱਜ ਮੇਰਾ ਮੈਂ ਹੀ ਬੈਠੇ ਬੈਠੇ ਸਲਾਹ ਜਿਹੀ ਬਣ ਗਈ, ਮੈਂ ਕਿਹਾ ਅੱਜ ਮੱਕੀ ਦੀ ਰੋਟੀ ਬਣਾ ਲੈਂਦੇ।
ਠੀਕ ਹੈ, ਵਧੀਆ ਕਰਿਆ, ਬਹੁਤ ਵਧੀਆ। ਮੱਕੀ ਦੀ ਰੋਟੀ ਖਾਣੀ ਬਹੁਤ ਜੀ ਕਰਦਾ।
ਤੇ ਉਹ ਦੀਦੀ ਵੀ ਆਏ ਸੀਗੇ ਉੱਧਰ ਤੋਂ ਜੀ, ਫੌਜਨ ਆਂਟੀ ਵੀ, ਜਿਹਨੇ ਮੇਰੇ ਵਿਚੋਲਣ ਜੀ, ਉਹ ਕਹਿੰਦੇ ਸੀਗੇ ਵੀ ਮੈਂ ਬਣਾਇਆ ਸਾਗ, ਪ੍ਰੀਤ ਸਾਗ ਲੈਣਾ, ਕਹਿੰਦੀ ਚੱਲ ਮੈਂ ਕੱਲ੍ਹ ਨੂੰ ਫੜਾ ਕੇ ਜਾਊਂਗੀ ਤੈਨੂੰ, ਮੈਂ ਅੱਜ ਸਾਗ ਬਣਾਇਆ ਸ਼ਾਮ ਨੂੰ, ਤਾਂ ਕਹਿੰਦੀ ਹਜੇ ਬਣਦਾ ਇਹ ਵੀ।
ਅੱਛਾ ਜੀ, ਫਿਰ ਫੜਾ ਕੇ ਨਹੀਂ?
ਨਾ, ਕਹਿੰਦੀ ਮੈਂ ਹੁਣ ਹਨੇਰਾ ਹੋ ਜਾਣਾ, ਕਹਿੰਦੀ ਫਿਰ ਜਾਨੂੰ ਬਣ, ਕਹਿੰਦੀ ਫਿਰ ਮੈਂ ਤੈਨੂੰ ਸਵੇਰੇ ਫੜਾ ਜਾਊਂਗੀ।
ਕੋਈ ਸਵੇਰੇ ਫੜਾ ਜੀ।
ਤੇ ਲੋ ਜੀ, ਹੁਣ ਸੁਖਵਿੰਦਰ ਲੱਗਿਆ ਜੀ ਰੋਟੀ ਖਾਣ ਗਰਮ ਗਰਮ।
ਸਾਗ ਆਪਾਂ ਵੀ ਬਣਾਉਂਗੇ।
ਤੇ ਸਿੰਮੂ ਨੇ ਸਾਡੀ ਨੇ ਖਾ ਲਈ ਜੀ ਰੋਟੀ, ਤੇ ਸਿੰਮੂ ਸਾਡਾ ਟਿਕ ਗਿਆ ਜੀ।
ਆਪਾਂ ਕਦ ਬਣਾਉਣਾ ਜੀ? ਸੰਡੇ ਨੂੰ ਸਾਗ।
ਹੈ। ਅਰੇ ਤੂੰ।
ਦੇਖਦੀ ਸੰਡੇ ਨੂੰ ਬਣਦੀ ਸਲਾਹ ਜੀ ਤਾਂ ਬਣਦੀ ਪਈ, ਕਿਉਂਕਿ ਚੁੱਲ੍ਹੇ ਨੂੰ ਮਿੱਟੀ ਜਿਹੀ ਲਾਣੇ ਵਾਲੀ ਹੈ, ਤੇ ਉਹਦੇ ਕਰਕੇ ਮੈਂ ਕਿਹਾ ਚੁੱਲ੍ਹੇ ਨੂੰ ਮਿੱਟੀ ਜਿਹੀ ਲਵਾ ਲਈਏ। ਦੀਦੀ ਕਹਿੰਦੇ ਮਿੱਟੀ ਮੰਗਵਾ ਲਓ, ਫਿਰ ਲਾ ਕੇ ਚੁੱਲ੍ਹਾ ਸਹੀ ਹੋ ਜਾਊਗਾ, ਸੁੱਕ ਜਾਊਗਾ, ਫਿਰ ਬਣਾਉਂਗੇ ਸਾਗ।
ਹਾਂਜੀ ਹਾਂ, ਚੁੱਲ੍ਹੇ ਨੂੰ ਮਿੱਟੀ ਲਵਾ ਲੈਂਦੇ ਹਾਂ ਮੈਂ ਲੱਕੜੀ।
ਬਣਾਉਣੇ ਤਾਂ ਗੈਸ ਪਰ ਵੀ ਬਣਾ ਲਈਏ, ਪਰ ਗੈਸ ਪਰ ਉਹ ਵਧੀਆ।
ਦੇਖੀ,
ਫਿਰ ਟਾਈਮ ਲੱਗਦਾ
ਦੇਖੀ,
ਹਾਂ, ਟਾਈਮ ਵੀ ਲੱਗਦਾ ਨਾਲੇ ਗੈਸ ਖਰਚ, ਗੈਸ ਪਰ ਉਹ ਬਣਦਾ ਜਿਹੜਾ ਚੁੱਲ੍ਹੇ ਪਰ ਬਣਦਾ।
ਦੇਖੋ, ਦੇਖੋ,
ਚਲੋ ਦੇਖਦੇ ਹਾਂ, ਜੇ ਟਾਈਮ ਲੱਗ ਗਿਆ ਤਾਂ ਬਣਾ ਲੂੰਗੇ। ਇੱਕ ਇੱਕ ਸੰਡੇ ਨੂੰ ਆਪਾਂ ਕਿਤੇ ਇੱਕ ਕੰਮ ਵੀ ਜਾ ਕੇ ਆਉਣਾ।
ਜੇ ਆਹ ਸੰਡੇ ਤੱਕ ਹੋ ਗਿਆ ਠੀਕ, ਫਿਰ ਤਾਂ ਮੈਂ ਬਣਾ ਹੀ ਲੈਣਾ।
ਦੇਖ।
ਹੋਰ
ਤੇ ਚਲੋ ਜੀ।
ਠੀਕ ਹੈ ਜੀ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਹੁਣ ਖਾ ਲਈਏ ਜੀ ਅਸੀਂ ਗਰਮ ਗਰਮ ਰੋਟੀ। ਤੇ ਚੱਲ ਖਾ ਕੇ ਦੱਸ, ਪਿਛਕਾ ਖਾ ਕੇ।
ਬਾਕੀ
ਤੇ ਸਿੰਮੂ ਕਹਿੰਦੀ ਚੱਲ ਚੱਲ ਲਾਤਾ।
ਦੁਬਾਰਾ ਕਰ, ਦੁਬਾਰਾ ਕਰ,
ਤੇ ਲਓ। ਤੇ ਲਓ ਜੀ, ਸਾਡੀ ਸਿੰਮੂ ਲੱਗੀ ਜੀ ਰੋਟੀ ਖਾਣ, ਤੇ ਸਿੰਮੂ ਸਾਨੂੰ ਖਾ ਕੇ ਦੱਸੂਗੀ ਵੀ ਰੋਟੀ ਕਿਵੇਂ ਬਣਦੀ।
ਦੁਬਾਰਾ ਕਰ, ਦੁਬਾਰਾ ਕਰੋ,
ਕਰਤਾ ਲੈ, ਕਰਤਾ ਦੁਬਾਰਾ।
ਦੁਬਾਰਾ ਕਰ।
ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ ਜੀ। ਤੇ ਸਾਡੀ ਹਰਸਿਮਰਨ ਦੱਸੂਗੀ ਰੋਟੀ ਖਾ ਕੇ ਪ੍ਰਸ਼ਾਦਾ ਵੀ ਮੱਕੀ ਦਾ ਪ੍ਰਸ਼ਾਦਾ ਔਰ ਗਾਜਰਾਂ ਦੀ ਸਬਜ਼ੀ ਕਿਵੇਂ ਦੀ ਬਣੀ ਹੈ।
ਖਾ ਲੈ ਪੁੱਤ, ਖਾਓ।
ਵਧੀਆ ਹੋਈ, ਵਧੀਆ।
ਹੈਂ, ਵਧੀਆ ਬਣੀ ਹੈ, ਟੇਸਟੀ ਬਣੀ।
ਪਿੱਛਾ ਹੈ,
ਮਿਰਚਾਂ ਤਾਂ ਇੱਕ ਵੀ ਨਹੀਂ ਪਾਈ ਸਬਜ਼ੀ 'ਚ, ਚਾਰ ਮਿਰਚਾਂ ਪਾਈ ਵੀ ਆ ਸਾਰੀ ਤੇਰੇ ਕਰਕੇ।
ਮਿਰਚਾਂ ਤਾਂ ਹੈ ਨਹੀਂ ਸਬਜ਼ੀ।
ਪਿੱਛਾ ਲਾਈ ਮੈਂ।
ਮੈਂ ਤਾਂ ਲੱਗਿਆ ਨਹੀਂ ਮਿਰਚਾਂ, ਤੈਨੂੰ ਕਿੱਧਰ ਲੱਗ ਗਈ ਹੈ?
ਪਿੱਛਾ ਦੀ
ਬਿਲਕੁਲ ਹੀ ਫਿੱਕੀ ਸਬਜ਼ੀ ਖਾਂਦੀ ਹੈ ਇਹ ਤਾਂ, ਕਹਿੰਦੇ ਸਬਜ਼ੀ 'ਚ ਮਿਰਚ ਪਾਓ ਹੀ ਨਾ ਜਮਾ ਵੀ ਨਾ।
ਮਾੜੀ ਮੋਟੀ ਮਿਰਚ ਖਾਏ ਕਰ।
ਪਿੱਛਾ ਹੈ, ਪਿੱਛਾ ਹੈ, ਪਿੱਛਾ ਹੈ, ਪਿੱਛਾ ਹੈ, ਪਿੱਛਾ ਹੈ।
ਪਾਣੀ ਦੇ, ਪਾਣੀ ਦੇ ਪੁੱਤ।
ਲੋ ਪਾਣੀ,
ਨਹੀਂ ਨਹੀਂ ਨਹੀਂ, ਤੂੰ ਬੋਤਲ ਵਾਲਾ ਲੈਣਾ
ਬੋਤਲ ਲੈਣੀ ਹੈ ਕਹਿੰਦੀ।
ਬੋਤਲ ਤੋਂ ਪਾਣੀ ਪੀਣਾ ਇਹਨੇ।
ਹੈ ਕੀ ਆ?
ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ ਗਰਮ ਗਰਮ ਪ੍ਰਸ਼ਾਦਾ, ਤੇ ਮਿਲਦੇ ਆ ਜੀ ਤੁਹਾਨੂੰ ਰੋਟੀ ਖਾਣ ਤੋਂ ਬਾਅਦ।